ਲਾਈ ਜਾਂਦਾ ਪੈਂਚਰ?
ਇਹਦਾ ਲਾਈ ਜਾਂਦੇ, ਹੋਰ ਕੰਮ ਕੀ ਆਪਣਾ।
ਹੋਰ ਹੁਣ ਨਿੱਕੇ ਫਿਰ ਪੈਂਚਰ ਲਾਉਣ ਦੇ ਕਿੰਨੇ ਰੁਪਈਏ ਲੈਂਦੇ ਹੋਗੇ? ਹੈਂ, ਪੈਂਚਰ ਦੇ ਕਿੰਨੇ ਨੇ?
ਪੰਜਾਹ ਕੁ ਰੁਪਏ ਚੱਲਦੇ ਜੀ।
ਪੰਜਾਹ ਰੁਪਈਏ ਚ ਤਾਂ ਬਹੁਤ ਟਾਈਮ ਦੇ ਪੰਜਾਹ ਹੀ ਚੱਲਦੇ ਨੇ ਹਨਾ।
ਪਰ ਪਹਿਲਾਂ ਵਾਲਾ ਰੇਟ ਚੱਲੀ ਜਾਂਦਾ।
ਪਹਿਲਾਂ ਵਾਲਾ ਰੇਟ ਹੀ ਲਈ ਜਾਂਦੇ ਹੋ ਹਨਾ। ਫਿਰ ਦਿਨ 'ਚ ਕੰਮ ਕੁੰਮ ਆ ਜਾਂਦਾ ਗਾ?
ਚਲੋ ਐ ਮਾੜਾ ਮੋਟਾ ਦਿਹਾੜੀ ਜਿਹਾ ਉਹਦਾ ਕਰੀ ਜਾਂਦੇ ਹਾਂ।
ਹਾਂ, ਦੂਜੇ ਪਾਸੇ ਦਿਹਾੜੀ ਕਰਨ ਨਾਲੋਂ ਆਪਦੇ ਕੰਮ ਵਰਗੀ ਰੀਸ ਨਹੀਂ।
ਹੋਰ ਇਹ ਦਸ ਰੁਪਏ ਘੱਟ ਬਣ ਜਾਂਦਾ ਹੋਰ।
ਉਹ ਪ੍ਰਮਾਤਮਾ ਚੱਲ ਦਿੰਦਾ ਹੀ ਹੈਗਾ, ਜਿਹੜਾ ਬੰਦਾ ਕੰਮ ਕਰੂ ਉਹਨੂੰ ਤਾਂ ਮਿਲੂਗਾ ਨਾ ਕੁਛ।
ਹਾਂ। ਹਾਂ।
ਹੁਣ ਘਰੇ ਵਿਹਲਿਆਂ ਨੂੰ ਤਾਂ ਨਹੀਂ ਕੁਛ ਮਿਲਦਾ।
ਮਾੜਾ ਮੋਟਾ ਇੱਥੇ ਕਰੀ ਜਾਂਦੇ ਹਾਂ, ਹੌਲੀ ਉਹ ਤਾਂ ਹੁੰਦਾ ਨਹੀਂ ਪਹਿਲੇ ਨੂੰ।
ਹਾਂ, ਸ਼ੁਰੂ ਤੋਂ ਪੈਂਚਰਾਂ ਦਾ ਕੰਮ ਹੀ ਕੀਤਾ ਨਾ ਨਿੱਕੇ ਤੂੰ?
ਹੋਰ।
ਹੋਰ ਨਹੀਂ ਕੰਮ ਕੀਤਾ ਨਾ ਕੋਈ?
ਪਹਿਲਾਂ ਸਾਈਕਲਾਂ ਦਾ ਇਹ ਕਰਦੇ ਰਹੇ।
ਹੁਣ ਮੋਟਰਸਾਈਕਲਾਂ ਦਾ ਆ ਗਿਆ।
ਵਿੱਚ ਹੀ ਆਹ ਕਰੀ ਜਾਂਦੇ ਚਲੋ।
ਵਿੱਚ ਹੀ ਟਰਾਲੀ ਟਰੂਲੀ ਦਾ ਕਰ ਦਿੰਦੇ ਹੋ ਨਾ।
ਹਾਂ, ਚੱਲ ਐ ਹੁੰਦਾ ਵੀ।
ਸੰਦ ਵਧੀਆ ਲਾਏ ਹੋਏ ਨੇ ਤੇਰੇ, ਕੰਪਰੈਸ਼ਰ ਪੂਰਾ ਟੌਪ ਦਾ ਹੈਗਾ।
ਚੱਲ ਦੋ ਪੈਸੇ ਕਿਤੇ ਆ ਜਾਣ ਇਕੱਠੇ ਜ਼ਿਆਦਾ, ਫਿਰ ਉਹ ਕਰਦੇ ਜੁਗਾੜ।
ਮਸ਼ੀਨ ਦਾ।
ਹੋਰ।
ਚੱਲ ਉਹ ਵੀ ਆ ਜੂਗੀ, ਲੋਨ ਲੂਨ ਲੈ ਕੇ ਲੈ ਲਾ।
ਐਂ ਕਰਨਾ ਪਊ।
ਹੋਰ ਲੋਨ ਲੂਨ ਕਰਾ ਕੇ ਲੈ ਲਾ, ਹੌਲੀ ਹੌਲੀ ਭਰੀ ਚੱਲਿਓ ਕਿਸ਼ਤ।